ਕਰਾ ਲਈਆਂ ਨੇ? ਲਿਆਓ ਥੋੜਾ।
ਨਜ਼ਰ ਨਹੀਂ ਗਈ, ਬਾਡੀ ਡੀਕੰਪੋਜ਼ ਸੀਗੀ, ਬਹੁਤ ਜ਼ਿਆਦਾ ਉਹਦੀ ਹਾਲਾਤ ਖਰਾਬ ਸੀਗੇ। ਤਾਂ ਇੰਨੇ ਦਿਨ ਇਦਾਂ ਲੱਗਦਾ ਕਿ ਸੇਮ ਡੇ ਤੇ ਆ ਕੇ ਸਿੱਟੀ ਹੋਵੇ।
ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਇਹੀ ਗੱਲ ਆਈ ਹੈ ਕਿ ਸੇਮ ਡੇ ਹੀ ਇਹਨਾਂ ਨੇ। ਦੋਸ਼ੀਆਂ ਨੂੰ ਅਦਾਲਤ 'ਚ ਪੇਸ਼ ਕਰਕੇ ਤਿੰਨ ਦਿਨ ਦਾ ਰਿਮਾਂਡ ਲੈ ਲਿਆ ਗਿਆ ਹੈਗਾ। ਡੂੰਘਾਈ ਨਾਲ ਇਹਦੀ ਤਫਤੀਸ਼ ਜਿਹੜੀ ਕੀਤੀ ਜਾ ਰਹੀ ਹੈਗੀ ਹੈ। ਸਾਨੂੰ ਉਮੀਦ ਹੈ ਕਿ ਇਸ ਤੋਂ ਇਲਾਵਾ ਵੀ ਕੋਈ ਦੋਸ਼ੀ ਹੋਣਗੇ, ਉਹਨਾਂ ਨੂੰ ਅਸੀਂ ਛੇਤੀ ਫੜ ਲਾਂਗੇ ਤੇ ਮੁਕੱਦਮੇ ਦੀ ਮੁਕੰਮਲ ਤਫਤੀਸ਼ ਕਰਕੇ ਜਿਹੜੇ ਦੋਸ਼ੀ ਹੈ, ਉਹਨੂੰ ਕੜੀ ਤੋਂ ਕੜੀ ਸਜ਼ਾ ਦਿਵਾਵਾਂਗੇ।
ਸਰ, ਜਿਹੜਾ ਮੋਟਰਸਾਈਕਲ ਨੌਂ ਤਰੀਕ ਨੂੰ ਮਿਲਣਾ ਔਰ ਅ, ਉਸ ਤੋਂ ਬਾਅਦ ਅ, ਜਿਹੜੀ ਹੈ ਕੇਸ ਦਾ ਸੋਲਵ ਹੋਣਾ, ਕਾਫੀ ਦਿਨਾਂ ਦਾ ਫਰਕ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਜਗਮੋ ਜਗਮੋਹਨ
ਅ, ਕੀ ਗੈਪਸ ਹੈਗੇ ਜਾਂ ਕਿਸ ਕਿਉਂ ਨਹੀਂ ਉਹ?
ਨਹੀਂ, ਬਿਲਕੁਲ, ਇਹ ਜਿਹੜਾ ਲਾਵਾਰਿਸ ਮੋਟਰਸਾਈਕਲ ਹੈ, ਇੱਕ ਵੱਖਰੀ ਲੋਕੇਸ਼ਨ ਤੋਂ ਮਿਲਿਆ ਸੀ ਤੇ ਉਹਦੇ ਤੇ ਵੀ ਤਰਤੀਬ ਅਨੁਸਾਰ ਜਿਹੜੀ ਕਾਰਵਾਈ ਕੀਤੀ ਜਾ ਰਹੀ ਸੀ। ਭੁਲੱਥ ਥਾਣੇ ਦੇ ਵਿੱਚ ਇਹਨਾਂ ਦੇ ਫੈਮਿਲੀ ਮੈਂਬਰਸ ਨੇ ਇਹਨਾਂ ਦੇ ਗੁੰਮ ਹੋਣ ਦੀ ਇਤਲਾਹ ਦਿੱਤੀ ਸੀ, ਜਿਹਦੇ ਉੱਤੇ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਇਸ਼ਤਿਹਾਰ ਛੋਰੇ ਗੋਗਾ, ਇਸ ਤੋਂ ਇਲਾਵਾ ਜਿਹੜੇ ਪੰਜਾਬ ਪੁਲਿਸ ਕੰਟਰੋਲ ਰੂਮ ਤੇ ਵੀ ਜਿਹੜੇ ਅਲਰਟਸ ਅਸੀਂ ਜਾਰੀ ਕਰ ਦਿੱਤੇ ਗਏ ਸੀ ਤੇ ਉਹਦੇ ਸੰਬੰਧੀ ਡੀਡੀਆਰ ਐਂਟਰੀ ਵੀ ਅਸੀਂ ਕੀਤੀ ਹੈਗੀ ਹੈ। ਪਰ ਬੜੀ ਹੀ ਮੰਦਭਾਗੀ ਘਟਨਾ ਹੋਈ ਹੈ ਕਿ ਉਹਨਾਂ ਦਾ ਜਿਹੜਾ ਕਤਲ ਨੌਂ ਤੇ ਦਸ ਰਾਤ ਨੂੰ ਹੀ ਕਰ ਦਿੱਤਾ ਗਿਆ ਸੀ ਤੇ ਉਹਨਾਂ ਦੀ ਡੈੱਡ ਬਾਡੀ ਜਿਹੜੀ ਫੱਤੂ ਟਿੰਗਾ ਸਿੱਟ ਦਿੱਤੀ ਗਈ ਸੀ, ਜੋ ਕਿ ਕਾਫੀ ਦਿਨਾਂ ਬਾਅਦ ਸਾਨੂੰ ਰਿਕਵਰ ਹੋਈ ਹੈ।
ਜਗਮੋਹਨ ਦੇ ਰਿਲੇਟਿਵ।
ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖਤ ਕਾਰਵਾਈ ਦੀ ਸ਼ੁਰੂਆਤ ਕੀਤੀ ਗਈ ਹੈ, ਜਿਹਦੀ ਲੜੀ ਦੇ ਵਿੱਚ ਅੱਜ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਇੱਕ ਸੂਦਾਨੀਜ਼ ਨੈਸ਼ਨਲ ਦੇ ਕਤਲ ਦੀ ਗੁੱਥੀ ਨੂੰ ਸੁਲਝਾਇਆ ਗਿਆ ਹੈ। ਕੱਲ੍ਹ ਸਵੇਰੇ ਪੰਦਰਾਂ ਤਰੀਕ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਮੇੜੂ ਪਿੰਡ ਦੇ ਵਿੱਚ ਕੁਝ ਮੁੰਡਿਆਂ ਦੇ ਗਰੁੱਪਸ ਨੇ ਆਪਸ 'ਚ ਲੜਾਈ ਹੋਈ ਹੈ ਤੇ ਲੜਾਈ ਦੇ ਦੌਰਾਨ ਇੱਕ ਸੂਦਾਨੀਜ਼ ਨੈਸ਼ਨਲ ਦੀ ਜਿਹੜੀ ਮੌਤ ਹੋਈ ਹੈ। ਇਮੀਡੀਏਟਲੀ ਕਾਰਵਾਈ ਕਰਦੇ ਹੋਏ ਐਫ ਆਈ ਆਰ ਜਿਹੜੀ ਸਤਨਾਮਪੁਰੇ ਥਾਣੇ ਦੇ ਵਿੱਚ ਦਰਜ ਕੀਤੀ ਗਈ ਹੈ under sections of murder, attempt to murder and rioting. Immediately ਵੱਖ-ਵੱਖ ਜਿਹੜੀ ਟੀਮਾਂ, S P Phagwara, D S P Phagwara, incharge C I A Phagwara, S H O Satnampura ਅਤੇ ਇੰਚਾਰਜ ਮੇੜੂ ਚੌਂਕੀ, ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਤੇ ਹਰ ਪੱਖੋਂ ਜਿਹੜੀ ਤਫਤੀਸ਼ ਨੂੰ ਸ਼ੁਰੂ ਕੀਤਾ ਗਿਆ। ਹਿਊਮਨ ਇੰਟੈਲੀਜੈਂਸ ਇਕੱਠੀ ਕੀਤੀ ਗਈ, ਸੀਸੀਟੀਵੀ ਫੁਟੇਜ ਖੰਗਾਲੀਆਂ ਗਈਆਂ। ਸਾਨੂੰ ਪਤਾ ਲੱਗਿਆ ਕਿ ਜਿਹੜੇ ਦੋਸ਼ੀ ਹੈਗੇ ਆ, ਉਹ ਇੱਕ ਬਲੈਰੋ ਗੱਡੀ 'ਚ ਬਹਿ ਕੇ ਹਿਮਾਚਲ ਵਾਲੇ ਪਾਸੇ ਜਾ ਰਹੇ ਹਨ।
ਇੱਕ ਤੇ ਤੁਰੰਤ ਕਾਰਵਾਈ ਕਰਦੇ ਹੋਏ ਹਿਮਾਚਲ ਪ੍ਰਦੇਸ਼ ਦੇ ਵੱਖ-ਵੱਖ ਜ਼ਿਲ੍ਹੇ ਨਾਲ ਤਾਲਮੇਲ ਕੀਤਾ ਗਿਆ ਤੇ ਸਾਡੇ ਵੱਲੋਂ ਵੀ ਵੱਖ-ਵੱਖ ਤਫਤੀਸ਼ੀ ਟੀਮਾਂ ਜਿਹੜੀਆਂ ਉਹਨਾਂ ਦੇ ਪਿੱਛੇ ਭੇਜੀਆਂ ਗਈਆਂ। ਅੰਤ ਵਿੱਚ ਜਿਹੜਾ ਛੇ ਦੋਸ਼ੀ ਹੈਗੇ ਆ, ਉਹਨਾਂ ਨੂੰ ਹਿਮਾਚਲ ਪ੍ਰਦੇਸ਼ ਦੇ ਮੰਡੀ ਸ਼ਹਿਰ ਦੇ ਲਾਗਿਓ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਜਿਹੜੀ ਗੱਡੀ 'ਚ ਉਹ ਭੱਜੇ ਸੀ, ਬੋਲੈਰੋ ਗੱਡੀ, ਉਹਨੂੰ ਉਹਨੂੰ ਵੀ ਅਸੀਂ ਰਿਕਵਰ ਕੀਤਾ ਗਿਆ। ਗ੍ਰਿਫਤਾਰ ਕੀਤੇ ਦੋਸ਼ੀਆਂ ਦਾ ਨਾਮ ਅਭੇ ਰਾਜ। ਅਭੇ ਰਾਜ ਜਿਹੜਾ ਮੁੱਖ ਦੋਸ਼ੀ ਹੈਗਾ ਹੈ, ਜਿਹਨੇ ਤੇਜ਼ਧਾਰ ਹਥਿਆਰ ਨਾਲ ਵਾਰ ਕਰਕੇ ਸੁਦਾਨੀਸ ਨੈਸ਼ਨਲ ਅਹਿਮਦ ਮਹਿਮੂ ਮੁਹੰਮਦ ਬੜਾ ਬਾਲਾ ਯੂਸਫ ਇਹਦਾ ਕਤਲ ਕੀਤਾ ਸੀ। ਇਹਦੇ ਨਾਲ ਅਮਰ ਪ੍ਰਤਾਪ, ਯਸ਼ਵਰਧਨ, ਵਿਕਾਸ ਬਾਵਾ, ਮੁਹੰਮਦ ਸ਼ੋਏਬ ਅਤੇ ਆਦਿੱਤਿਆ ਗਰਗ, ਇਹਨਾਂ ਨੂੰ ਵੀ ਮੌਕੇ ਤੋਂ ਅਰੈਸਟ ਕੀਤਾ ਗਿਆ ਹੈ। ਜਿਹੜਾ ਵਾਰਦਾਤ ਦੇ ਵਿੱਚ ਦਾਤਰ ਵਰਤਿਆ ਗਿਆ ਸੀ ਕਤਲ ਕਰਨ ਲਈ, ਉਹ ਵੀ ਰਿਕਵਰ ਹੋਇਆ ਤੇ ਬੋਲੈਰੋ ਗੱਡੀ ਵੀ ਰਿਕਵਰ ਹੋਈ ਹੈ। ਜਿਹੜੀ ਇਹ ਗੁੱਥੀ ਹੈਗੀ ਹੈ, ਕਪੂਰਥਲਾ ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਬਾਰਾਂ ਘੰਟੇ ਦੇ ਵਿੱਚ ਜਿਹੜੀ ਸੁਲਝਾ ਲਈ ਗਈ ਹੈਗੀ ਹੈ। ਦੋਸ਼ੀਆਂ ਨੂੰ ਅਦਾਲਤ 'ਚ ਪੇਸ਼ ਕਰਕੇ ਪੰਜ ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ ਹੈਗਾ। ਸਾਨੂੰ ਉਮੀਦ ਹੈ ਕਿ ਪ੍ਰੋਪਰ ਇਹਦੀ ਤਫਤੀਸ਼ ਕਰਕੇ ਜਿਹੜੇ ਬਣਦੇ ਦੋਸ਼ੀ ਹੈਗੇ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਕਰਾਵਾਂਗੇ।
ਸਰ, ਪ੍ਰਾਇਮਰੀ ਤੌਰ ਤੇ?
ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖਤ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ, ਜਿਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਇੱਕ ਬਲਾਈਂਡ ਮਰਡਰ ਜਿਹੜੇ ਸ਼੍ਰੀ ਸੋਧ ਸਿੰਘ ਜੀ, ਜੋ ਕਿ ਇੱਕ ਗੱਤਕਾ ਟੀਚਰ ਸੀ, ਉਹਨਾਂ ਦਾ ਬਲਾਈਂਡ ਮਰਡਰ ਜੋ ਫਤੂ ਢਿੰਗੇ ਦੇ ਵਿੱਚ ਜਿਨ੍ਹਾਂ ਦੀ ਬਾਡੀ ਰਿਕਵਰ ਹੋਈ ਹੈ, ਉਹਨਾਂ ਨੂੰ ਟਰੇਸ ਕੀਤਾ ਗਿਆ ਹੈ ਤੇ ਦੋਸ਼ੀ ਜਿਹੜੇ ਸਾਰੇ ਅਰੈਸਟ ਕੀਤੇ ਗਏ ਹੈ। ਚੌਦਾਂ ਪੰਜ ਦੋ ਹਜ਼ਾਰ ਪੱਚੀ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਅਨਆਇਡੈਂਟੀਫਾਈਡ ਡੈੱਡ ਬਾਡੀ ਫੱਤੂ ਢਿੰਗੇ ਦੇ ਲਾਗੇ ਸੜਕ ਦੇ ਲਾਗੇ ਜਿਹੜੀ ਮਿਲੀ ਹੈਗੀ ਹੈ। ਇਮੀਡੀਏਟਲੀ ਉਹਦੀ ਸ਼ਨਾਖਤ ਕਰਾਉਣ ਜਿਹੜੀ ਲਈ ਅਸੀਂ ਯਤਨ ਕਰਨੇ ਸ਼ੁਰੂ ਕੀਤੇ ਹੈ। ਜਿਹੜੇ ਡੈੱਡ ਬਾਡੀ ਦੀ ਸ਼ਨਾਖਤ ਬਤੌਰ ਸੋਧ ਸਿੰਘ ਦੀ ਹੋਈ ਹੈ, ਜੋ ਕਿ ਕੁਝ ਦਿਨਾਂ ਤੋਂ ਜਿਹੜੇ ਲਾਪਤਾ ਸੀਗੇ। ਇਹਦੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਫੱਤੂ ਢਿੰਗਾ ਦੇ ਵਿੱਚ ਕਤਲ ਅਤੇ ਕਿਡਨੈਪਿੰਗ ਦੇ ਧਾਰਾਵਾਂ, ਸਖਤ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਗਈ ਹੈ। ਮੁਕੱਦਮਾ ਦਰਜ ਹੋਣ ਦੇ ਥੋੜੇ ਕੁਝ ਹੀ ਘੰਟਿਆਂ ਦੇ ਵਿੱਚ ਜਿਹੜਾ ਮੁੱਖ ਦੋਸ਼ੀ ਹੈ ਜਗਮੋਹਨ ਸਿੰਘ ਵਾਸੀ ਭੁਲੱਥ, ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਅਤੇ ਉਹਨਾਂ ਦੀ ਡੂੰਘਾਈ ਨਾਲ ਜਿਹੜੀ ਪੁੱਛਗਿੱਛ ਕੀਤੀ ਗਈ ਹੈ। ਇਹਦੇ ਵਿੱਚ ਜਿਹੜੀ ਵੱਖ-ਵੱਖ ਜਿਹੜੀ ਟੀਮਾਂ ਬਣਾਈਆਂ ਸੀ ਅਸੀਂ, S P D, D S P D, incharge C I A ਅਤੇ ਐਸਐਚਓ ਫੱਤੂ ਢਿੰਗਾ ਉਹਨਾਂ ਅਤੇ ਇੰਚਾਰਜ ਸੀਆਈਏ ਕਪੂਰਥਲਾ, ਉਹਨਾਂ ਨੇ ਬੜੀ ਡੂੰਘਾਈ ਨਾਲ ਜਿਹੜੀ ਤਫਤੀਸ਼ ਕੀਤੀ ਹੈਗੀ ਹੈ। ਜਗਮੋਹਨ ਸਿੰਘ ਦੀ ਪੁੱਛਗਿੱਛ ਤੋਂ ਗੱਲ ਸਾਹਮਣੇ ਆਈ ਹੈ ਕਿ ਉਹਨਾਂ ਨੂੰ ਸ਼ੰਕਾ ਸੀਗੀ ਕਿ ਜਿਹੜੇ ਇਹ ਗੱਤਕਾ ਟੀਚਰ ਹੈ, ਉਹਨਾਂ ਦੇ ਕੋਈ ਗੱਲਬਾਤ ਹੈਗੀ ਹੈ, ਫਰੈਂਡਸ਼ਿਪ ਹੈਗੀ ਹੈ, ਤੇ ਉਹਦੇ ਤੋਂ ਜਿਹੜੇ ਜਗਮੋਹਨ ਸਿੰਘ ਜਿਹੜੇ ਇਤਰਾਜ਼ ਕਰਦੇ ਸੀਗੇ, ਤੇ ਇਸ ਗੱਲ ਨੂੰ ਲੈ ਕੇ ਜਗਮੋਹਨ ਸਿੰਘ ਨੇ ਆਪਣੇ ਪਰਿਵਾਰਕ ਮੈਂਬਰਾਂ ਨਾਲ ਸਾਂਝ ਜਿਹੜੀ ਸਾਂਝ ਬਣਾਈ ਹੈ ਕਿ ਅਸੀਂ ਸੋਧ ਸਿੰਘ ਜੀ ਦਾ ਜਿਹੜਾ ਮਾਰਕੁੱਟ ਕਰਨੀ ਹੈ ਤੇ ਕਤਲ ਇਹਦਾ ਕਰ ਦੇ- ਕਰ ਦੇਣਾ ਹੈ, ਤੇ ਉਹਦੀ ਲੜੀ ਦੇ ਵਿੱਚ ਹੀ ਜਿਹੜੀ ਵੱਖ-ਵੱਖ ਜਿਹੜੀ ਟੀਮਾਂ ਬਣਾਈਆਂ, ਇਮੀਡੀਏਟਲੀ ਉਹਨਾਂ ਨੇ ਜਿਹੜੇ ਨਵਾਂ ਸ਼ਹਿਰ ਅ, ਜ਼ਿਲ੍ਹੇ ਦੇ ਵਿੱਚ ਰੇਡ ਕੀਤੀ ਅਤੇ ਜਿਹੜੇ ਛੇ ਦੋਸ਼ੀ ਹੋਰ ਅਸੀਂ ਜਿਹੜੇ ਨਵਾਂ ਸ਼ਹਿਰ ਤੋਂ ਅਰੈਸਟ ਕੀਤੇ, ਜਿਨ੍ਹਾਂ ਦਾ ਨਾਮ ਗੁਰਨੇਕ ਸਿੰਘ, ਕੋਹਲਜੀਤ ਸਿੰਘ, ਰਣਦੀਪ ਸਿੰਘ, ਜਸ਼ਨਪ੍ਰੀਤ ਸਿੰਘ, ਰਾਮ ਬਹਾਦਰ ਅਤੇ ਮੁਖਤਿਆਰ ਸਿੰਘ, ਇਹਨਾਂ ਨੂੰ ਅਰੈਸਟ ਕੀਤਾ ਹੈ। ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਨੌਂ ਤੇ ਦਸ ਦੀ ਰਾਤ ਨੂੰ ਇਹ ਗ- ਅ, ਬੋਲੈਰੋ ਗੱਡੀ, ਇੱਕ ਤਵੇਰਾ ਗੱਡੀ ਤੇ ਇੱਕ ਸਵਿਫਟ ਗੱਡੀ ਦੇ ਵਿੱਚ ਸੱਤ ਬੰਦੇ ਆਏ ਸੀਗੇ। ਇਹਨਾਂ ਨੇ ਸੋਧ ਸਿੰਘ ਨੂੰ ਮੁੰਡੀ ਮੋੜ ਦੇ ਲਾਗਿਓ ਅਗਵਾ ਕੀਤਾ, ਆਪਣੀ ਗੱਡੀ 'ਚ ਜਿਹੜਾ ਇਹਨੂੰ ਸਿੱਟ ਲਿਆ ਤੇ ਸਾਰੀ ਦੋਵੇਂ ਗੱਡੀਆਂ ਇਹ ਲੈ ਕੇ ਗਏ ਹੈਗੇ ਆ ਗੜਸ਼ੰਕਰ ਏਰੀਆ ਦੇ ਵਿੱਚ। ਗੜਸ਼ੰਕਰ ਏਰੀਆ ਦੇ ਵਿੱਚ ਜਾ ਕੇ ਅ, ਜਿਹੜੀ ਸੋਧ ਸਿੰਘ ਜੀ ਦੀ ਬੇਸਬਾਲ ਬੈਟ ਰਾਹੀਂ ਜਿਹੜੀ ਅ, ਕੁੱਟਮਾਰ ਕੀਤੀ ਹੈ ਤੇ ਸੀਵੀਅਰ ਹੈਡ ਇੰਜਰੀਜ਼ ਦਿੱਤੀ ਹੈ, ਜਿਹਦਾ ਸਾਨੂੰ ਲੱਗਦਾ ਹੈ ਕਿ ਉੱਥੇ ਹੀ ਇਹਨਾਂ ਦੀ ਜਿਹੜੀ ਮੌਤ ਹੋ ਗਈ ਸੀਗੀ ਤੇ ਅਗਲੀ ਸਵੇਰੇ ਜਿਹੜੀ ਡੈੱਡ ਬਾਡੀ ਨੂੰ ਇਹਨਾਂ ਨੇ ਫਤੂ ਟਿੰਗੇ ਏਰੀਆ 'ਚ ਜਿਹੜਾ ਡਿਸਪੋਜ਼ ਆਫ ਕਰਤਾ ਸੀਗਾ।